ਗਰਮੀ ਦੇ ਕਾਰਨ, ਬਚਾਅ ਅਤੇ ਉਪਾਅ।
ਤੱਤੀਆਂ ਲੋਆਂ ਨੇ ਪਿੰਡਾ ਸਾੜਤਾ, ਬਣ ਗਏ ਹੱਡ ਨਮੂਨਾ। ਇੰਨੀ ਗਰਮੀ ਵਿੱਚ ਕੋਈ ਨਾ ਭਰਾਵੋ ਜੂਨਾਂ। ਅੱਗ ਉਗਲਦਾ ਸੂਰਜ ਧਰਤੀ ਦੀ ਹਿੱਕ ਨੂੰ ਸਾੜਦਾ, ਪੰਜਾਬ ਦੀ ਪਿੱਪਲੀ ਛਾਵਾਂ ਵਾਲੀ ਰੌਣਕ ਨੂੰ ਨਿਗਲ ਚੁੱਕਿਆ ਹੈ। ਪੰਜਾਬੀਓ, ਤੁਹਾਡੇ ਹੱਥੋਂ ਬੜਾ ਕੁਝ ਕਿਰ ਜਾਣਾ ਹੈ। ਹਰ ਸਾਲ ਵਧਦੀ ਗਰਮੀ ਤੁਹਾਨੂੰ ਸੁਚੇਤ ਕਰ ਰਹੀ ਹੈ ਕਿ ਬਰਬਾਦੀ ਬਰੂਹਾਂ 'ਤੇ ਆ ਖਲੋਤੀ ਹੈ। ਘਰਾਂ ਤੋਂ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਬਾਹਰ ਨਿਕਲਣਾ ਮੁਹਾਲ ਹੋ ਗਿਆ ਹੈ। ਏਸੀ ਅਤੇ ਕੂਲਰ ਜਵਾਬ ਦੇਣ ਲੱਗ ਪਏ ਹਨ। ਬਹੁਤੀਆਂ ਥਾਵਾਂ 'ਤੇ ਏਸੀ ਨੂੰ ਅੱਗ ਲੱਗਣ ਦੀਆਂ ਖਬਰਾਂ ਆਮ ਹੋ ਗਈਆਂ ਹਨ। ਸਕੂਲ ਕਾਲਜ ਬੰਦ ਪਏ ਹਨ। ਵਾਤਾਵਰਣ ਵਿਭਾਗ ਵੱਲੋਂ ਚੇਤਾਵਨੀਆਂ ਜਾਰੀ ਹਨ ਕਿ ਜ਼ਰੂਰੀ ਕੰਮ ਲਈ ਹੀ ਘਰੋਂ ਬਾਹਰ ਜਾਇਆ ਜਾਵੇ, ਸੂਤੀ ਕੱਪੜਿਆਂ ਦੀ ਵਰਤੋਂ ਕੀਤੀ ਜਾਵੇ, ਸਿਰ ਨੂੰ ਢੱਕ ਕੇ ਰੱਖਿਆ ਜਾਵੇ, ਵੱਧ ਤੋਂ ਵੱਧ ਤਰਲ ਪਦਾਰਥ ਵਰਤੇ ਜਾਣ ਤਾਂ ਕਿ ਲੂ ਲੱਗਣ ਤੋਂ ਬਚਿਆ ਜਾਵੇ। ਜੇਕਰ ਗਰਮੀ ਲੱਗਣ ਦਾ ਕੋਈ ਲੱਛਣ, ਜਿਵੇਂ ਚੱਕਰ ਆਉਣਾ, ਬੇਹੋਸ਼ ਹੋ ਜਾਣਾ ਦੇਖਿਆ ਜਾਂਦਾ ਹੈ ਤਾਂ ਤੁਰੰਤ ਉਸ ਮਰੀਜ਼ ਨੂੰ ਛਾਂ ਵਾਲੀ ਥਾਂ 'ਤੇ ਲਿਜਾਇਆ ਜਾਵੇ, ਪਾਣੀ ਵਿੱਚ ਗਲੂਕੋਜ਼ ਘੋਲ ਕੇ ਦਿੱਤਾ ਜਾਵੇ। 108 ਨੰਬਰ 'ਤੇ ਕਾਲ ਕਰਕੇ ਮਰੀਜ਼ ਨੂੰ ਹਸਪਤਾਲ ਵਿੱਚ ਪਹੁੰਚਦਾ ਕੀਤਾ ਜਾਵੇ। ਵੱਧ ਰਹੇ ਟੈਂਪਰੇਚਰ ਨੂੰ ਘੱਟ ਕਰਨ ਲਈ ਸਾਨੂੰ ਲੋੜ ਹੈ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ। ਪਰ ਰੁੱਖ ਲਗਾਉਣ ਦੀ ਇਹ ਮੁਹਿੰਮ ਕੇਵਲ ਤਸਵੀਰਾਂ ਤੱਕ ਹੀ ਸੀਮਤ ਨਾ ਰਹੇ, ਸਗੋਂ ਰੁੱਖਾਂ ਨੂੰ ਪੁੱਤਾਂ ਵਾਂਗ ਪਾਲੀਏ ਤਾਂ ਕਿ ਭਵਿੱਖ ਵਿੱਚ ਇਹ ਪੁੱਤ ਬਣ ਕੇ ਸਾਡੀ ਰੱਖਿਆ ਕਰ ਸਕਣ। ਨਹੀਂ ਤਾਂ 49 ਡਿਗਰੀ ਤੋਂ ਟੱਪ ਰਿਹਾ ਤਾਪਮਾਨ ਬਹੁਤ ਜਲਦ ਸਾਡੀ ਹੋਂਦ ਨੂੰ ਖਤਮ ਕਰ ਜਾਵੇਗਾ। ਥੋੜ੍ਹੀ ਫਿਕਰ ਕਰ ਬੰਦਿਆ, ਤੇਰੀ ਬਰਬਾਦੀ ਦੇ ਸੁਨੇਹੇ ਅੰਬਰਾਂ ਤੋਂ ਆਏ ਨੇ।